ਰਿਟਾਇਰ ਕਰਮਚਾਰੀ ਵੈਲਫੇਅਰ ਐਸੋਸੀਏਸ਼ਨ ਵੱਲੋਂ ਮਹੀਨਾਵਾਰ ਮੀਟਿੰਗ। ਨਗਰ ਕੌਂਸਲ ਰਾਜਪੁਰਾ ਤੋਂ ਰਿਟਾਇਰ ਹੋਏ ਕਰਮਚਾਰੀਆਂ ਵੱਲੋਂ ਬਣਾਈ ਗਈ ਰਿਟਾਇਰ ਕਰਮਚਾਰੀ ਵੈਲਫੇਅਰ ਐਸੋਸੀਏਸ਼ਨ ਦੀ ਮਹੀਨਾਵਾਰੀ ਮੀਟਿੰਗ ਅੱਜ ਇੱਕ ਨਿੱਜੀ ਦਫ਼ਤਰ ਵਿੱਚ ਹੋਈ, ਜਿਸ ਵਿੱਚ ਵੈਲਫੇਅਰ ਐਸੋਸੀਏਸ਼ਨ ਦੇ ਮੈਂਬਰਾਂ ਨੇ ਹਿੱਸਾ ਲਿਆ ਅਤੇ ਆਪਣੇ ਸਰਕਾਰੀ ਕੰਮਾਂ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਬਾਰੇ ਚਰਚਾ ਕੀਤੀ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸੋਸੀਏਸ਼ਨ ਦੇ ਚੇਅਰਮੈਨ ਵਿਜੇ ਤਨੇਜਾ ਤੇ ਪ੍ਰਧਾਨ ਰਾਧਾ ਕ੍ਰਿਸ਼ਨ ਭਟੇਜਾ ਨੇ ਕਿਹਾ ਕਿ ਐਸੋਸੀਏਸ਼ਨ ਦੇ ਕਿਸੇ ਵੀ ਮੈਂਬਰ ਨੂੰ ਕੋਈ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਇਹਨਾਂ ਦੇ ਜੋ ਵੀ ਸਰਕਾਰੀ ਕੰਮ ਹਨ, ਚਾਹੇ ਉਹ ਪੈਨਸ਼ਨ, ਗ੍ਰੈਚੁਟੀ ਜਾਂ ਕਿਸੇ ਵੀ ਤਰ੍ਹਾਂ ਨਾਲ ਰੁਕਿਆ ਹੋਇਆ ਕੰਮ, ਉਸ ਨੂੰ ਸਾਡੀ ਟੀਮ ਵੱਲੋਂ ਪਹਿਲ ਦੇ ਆਧਾਰ ਤੇ ਕਰਵਾਇਆ ਜਾਂਦਾ ਹੈ ਤੇ ਕਰਵਾਇਆ ਜਾਵੇਗਾ। ਇਸ ਦੌਰਾਨ ਮੈਂਬਰਾਂ ਵੱਲੋਂ ਸਾਲਾਨਾ ਕੈਲੰਡਰ ਦਾ ਸੁਝਾਅ ਦਿੱਤਾ ਗਿਆ ਸੀ ਤੇ ਉਸ ਦੇ ਉੱਤੇ ਅਮਲ ਕਰਦਿਆਂ ਹੋਇਆਂ ਆਉਣ ਵਾਲੇ ਦਿਨਾਂ ਵਿੱਚ ਐਸੋਸੀਏਸ਼ਨ ਦਾ ਸਾਲਾਨਾ ਕੈਲੰਡਰ ਬਣਾ ਕੇ ਵੰਡ ਦਿੱਤਾ ਜਾਵੇਗਾ। ਇਸੇ ਤਰ੍ਹਾਂ ਹੋਰ ਵੀ ਕਈ ਸੁਝਾਅ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਪ੍ਰਧਾਨ ਤੇ ਚੇਅਰਮੈਨ ਨੂੰ ਦਿੱਤੇ ਗਏ, ਜਿਨ੍ਹਾਂ ਉੱਤੇ ਆਉਣ ਵਾਲੇ ਦਿਨਾਂ ਵਿੱਚ ਚਰਚਾ ਕਰਕੇ ਉਸ ਨੂੰ ਲਾਗੂ ਕਰਵਾਇਆ ਜਾਵੇਗਾ। ਇਸ ਮੌਕੇ ਤੇ ਚੇਅਰਮੈਨ ਵਿਜੇ ਤਨੇਜਾ, ਪ੍ਰਧਾਨ ਰਾਧਾ ਕ੍ਰਿਸ਼ਨ ਭਟੇਜਾ, ਗੁਰਦੀਪ ਐਡਵੋਕੇਟ ਸਿੰਘ ਭੋਗਲ, ਲੀਗਲ ਐਡਵਾਈਜ਼ਰ ਸੁਭਾਸ਼ ਗੁਪਤਾ, ਕੈਸ਼ੀਅਰ ਡਾਕਟਰ ਗੁਰਿੰਦਰ ਅਮਨ, ਜਸਵੀਰ ਸਿੰਘ ਹਲਕਾ ਉਪ ਪ੍ਰਧਾਨ, ਹਰਪ੍ਰੀਤ ਸਿੰਘ ਜਨਰਲ ਸੈਕਟਰੀ, ਆਸ਼ਾ ਰਾਣੀ, ਮੀਨਾ ਸੂਦ, ਕਮਲੇਸ਼ ਕੁਮਾਰੀ ਅਤੇ ਭਾਰਤੀ ਮੈਡਮ ਮੌਜੂਦ ਰਹੇ। ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਹਰ ਮਹੀਨੇ ਦੀ ਤਰ੍ਹਾਂ ਅੱਜ ਵੀ ਇੱਕ ਮਹੀਨਾ ਛੱਡ ਕੇ ਮੀਟਿੰਗ ਹੋ ਰਹੀ ਹੈ। ਜਿਹਦੇ ਮੁਸ਼ਕਲਾਤਾਂ ਮੁਲਾਜ਼ਮਾਂ ਦੀਆਂ ਕੋਈ ਕੰਮ ਰਹਿ ਗਿਆ, ਉਹਨਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਮੋਸਟਲੀ ਸਭ ਦੇ ਕੰਮ ਹੋ ਚੁੱਕਿਆ। ਬਾਕੀ ਸਾਡੇ ਕਈ ਮੈਂਬਰਾਂ ਨੇ ਕਿਹਾ ਵੀ ਆਪਣਾ ਕੈਲੰਡਰ ਯੂਨੀਅਨ ਤਰਫੋਂ ਕੈਲੰਡਰ ਛਪਵਾਇਆ ਜਾਵੇ, ਉਹਦੇ ਬਾਰੇ ਵੀ ਵਿਚਾਰ ਵਟਾਂਦਰਾ ਕੀਤਾ ਜਾਏਗਾ। ਕੁਛ ਪੈਨਸ਼ਨ ਫਾਈਲਸ ਨੇ ਜਿਹੜੀਆਂ ਅਜੇ ਤੱਕ ਨਹੀਂ ਬਣੀਆਂ, ਉਹਨਾਂ ਦੇ ਬਾਰੇ ਵੀ ਵਿਚਾਰ ਕੀਤਾ ਗਿਆ। ਉਹ ਵੀ ਅੱਜ ਅਸੀਂ ਆਪਣਾ ਬੈਠ ਕੇ ਗੱਲਬਾਤ ਕਰਕੇ ਕਲੀਅਰ ਕਰਾਂਗੇ। ਬਾਕੀ ਕਿਸੇ ਵੀ ਮੁਲਾਜ਼ਮ ਦੀ ਕੋਈ ਵੀ ਮੰਗ ਹੈ, ਉਹ ਖੁਸ਼ੀ ਖੁਸ਼ੀ ਦੱਸ ਸਕਦੇ ਹਾਂ, ਅਸੀਂ ਉਹਨਾਂ ਦਾ ਨਿਪਟਾਰਾ ਕਰ ਦਿੰਦੇ ਹਾਂ ਵੀ ਸਾਨੂੰ ਅਜੇ ਐਸੀ ਕਿਸਮ ਦੀ ਦਿੱਕਤ ਨਹੀਂ ਹੈ। ਬਾਕੀ ਇਨਕਰੀਮੈਂਟ ਦਾ ਸੀਗਾ ਜਿਹੜਾ ਮੁਲਾਜ਼ਮਾਂ ਦਾ, ਉਹ ਵੀ ਅਸੀਂ ਕੱਲ੍ਹ ਅਕਾਊਂਟੈਂਟ ਸਾਹਿਬ ਨੂੰ ਮਿਲੇ ਸੀਗੇ। ਉਹਨਾਂ ਨੇ ਸ਼ੁੱਕਰਵਾਰ ਦਾ ਟਾਈਮ ਮੰਗਿਆ, ਦਫ਼ਤਰ ਛੁੱਟੀ ਹੈ, ਸ਼ੁੱਕਰਵਾਰ ਦਾ ਟਾਈਮ ਮੰਗਿਆ। ਸ਼ੁੱਕਰਵਾਰ ਦੇ ਬਾਅਦ ਉਹਨਾਂ ਦਾ ਨਹੀਂ ਕੁਝ ਕਰਾਉਂਦੇ, ਅਸੀਂ ਆਪਣੇ ਲੀਗਲ ਨੋਟਿਸ ਦਿਆਂਗੇ ਇਹਨਾਂ ਨੂੰ, ਉਹ ਮੁਲਾਜ਼ਮਾਂ ਦਾ ਕਰਾ ਕੇ ਰਵਾਂਗੇ, ਕਿਉਂਕਿ ਹਾਈ ਕੋਰਟ ਦਾ ਫੈਸਲਾ ਹੈ, ਕੋਈ ਨਿੱਜੀ ਕਿਸੇ ਦਾ ਫੈਸਲਾ ਨਹੀਂ ਹੈ। ਇਹ ਸਾਡਾ ਅੱਜ ਦੀ ਮੀਟਿੰਗ ਦਾ ਮੇਨ ਮੁੱਦਾ ਸੀ।
ਮੈਂ ਗੁਰਦੀਪ ਸਿੰਘ ਭੋਗਲ, ਸਾਬਕਾ ਈਓ, ਮੌਜੂਦਾ ਐਡਵੋਕੇਟ। ਯੂਨੀਅਨ ਵਿੱਚ ਹੁਣ ਅੱਜ ਮੈਨੂੰ ਇੱਕ ਮੇਨ ਸਬਜੈਕਟ ਸਾਹਮਣੇ ਆਇਆ ਕਿ ਸਾਡੇ ਚਾਰ ਮੁਲਾਜ਼ਮ ਜਿਹੜੇ ਕਿ ਰਿਟਾਇਰਮੈਂਟ 'ਤੇ ਉਹਨਾਂ ਦੀ ਐਨੂਅਲ ਇੰਕਰੀਮੈਂਟ ਡਿਊ ਸੀਗੀ। ਜਿਸ ਦਿਨ ਰਿਟਾਇਰਮੈਂਟ ਹੋਇਆ, ਅਗਲੇ ਦਿਨ ਐਨੂਅਲ ਇੰਕਰੀਮੈਂਟ ਡਿਊ ਸੀ।
ਉਹ ਫਿਰ ਮਾਨਯੋਗ ਹਾਈ ਕੋਰਟ ਨੇ ਮੁਲਾਜ਼ਮਾਂ ਦੇ ਹੱਕ 'ਚ ਫੈਸਲਾ ਦੇ ਦਿੱਤਾ ਅਤੇ ਉਹ ਤੋਂ ਬਾਅਦ ਡਾਇਰੈਕਟਰ ਲੋਕਲ ਗੌਰਮੈਂਟ ਨੇ ਵੀ ਸੈਲਫ ਸਪੀਕ ਆਰਡਰ ਜਾਰੀ ਕਰ ਦਿੱਤੇ। ਮੈਕਸੀਮਮ ਮੁਲਾਜ਼ਮ ਉਹ ਬੈਨੀਫਿਟ ਲੈ ਚੁੱਕੇ, ਪਰ ਸਾਡੇ ਜਿਹੜੇ ਰਾਜਪੁਰੇ ਦੇ ਚਾਰ ਮੁਲਾਜ਼ਮ ਹੈ, ਇਹਨਾਂ ਨੂੰ ਉਹ ਅਜੇ ਤੱਕ ਨਹੀਂ ਮਿਲਿਆ। ਇਹ ਸਾਡੀ ਯੂਨੀਅਨ ਉਹਨਾਂ ਨਾਲ ਮੀਟਿੰਗ ਕਰੇਗੀ ਕੰਸਰਨ ਅਫਸਰਾਂ ਨਾਲ। ਜੇਕਰ ਫਿਰ ਵੀ ਨਾ ਮਿਲਿਆ ਤਾਂ ਫਿਰ ਮੈਂ ਲੀਗਲ ਨੋਟਿਸ ਦੇਵਾਂਗਾ ਉਹਨਾਂ ਨੂੰ।
ਤੇ ਅੱਜ ਤੋਂ ਇਸ ਤੋਂ ਇਲਾਵਾ ਹੋਰ ਵੀ ਕੋਈ ਮੁੱਦਾ ਸੀਗਾ ਜਿਹੜੇ ਕੋਈ ਕੰਮ ਪੈਂਡਿੰਗ ਰਿਹਾ ਹੋਵੇ ਤੁਹਾਡੀ ਸਲਾਹ ਲਈ?
ਹੋਰ ਸਾਰੇ ਮੁਲਾਜ਼ਮਾਂ ਨੂੰ ਪੁੱਛਿਆ ਗਿਆ, ਸਾਰਿਆਂ ਨੂੰ ਕਰੀਬ ਕਰੀਬ ਬੈਨੀਫਿਟ ਨਾਲ ਨਾਲ ਮਿਲਦੇ ਜਾਂਦੇ ਤਾਂ ਮੈਡੀਕਲ ਹੈ ਅਤੇ ਇੱਕ ਕੈਲੰਡਰ ਦੀ ਮੰਗ ਉੱਠੀ ਹੈ, ਕੈਲੰਡਰ ਛਪਾਵਾਂਗੇ ਇਸ ਯੂਨੀਅਨ ਵੱਲੋਂ। ਇੱਕ ਜਿਹੜੀ ਪੈਨਸ਼ਨ ਨੋਟਬੁੱਕ ਹੈ, ਉਹ ਵੀ ਛਪਾਉਣੀ ਹੈ।
ਮੈਂ ਵਿਜੇ ਕੁਮਾਰ ਤਨੇਜਾ, ਰਿਟਾਇਰ ਕਰਮਚਾਰੀ ਯੂਨੀਅਨ ਚੇਅਰਮੈਨ। ਅੱਜ ਦੀ ਜਿਹੜੀ ਮੀਟਿੰਗ ਦਾ ਸਾਡਾ ਏਜੰਡਾ ਸੀਗਾ, ਇੱਕ ਤਾਂ 6 ਬੰਦਿਆਂ ਦੀ ਇੰਕਰੀਮੈਂਟ ਪਈ ਹੈ ਪੈਂਡਿੰਗ ਸਾਡੀ ਪਿਛਲੇ 5 ਮਹੀਨਿਆਂ ਤੋਂ। ਅਸੀਂ ਉਹਦੇ ਪਿੱਛੇ ਅਕਾਊਂਟੈਂਟ ਸਾਨੂੰ ਮਿਲੇ ਸੀ, ਅਕਾਊਂਟੈਂਟ ਤੋਂ ਲਾਰੇ ਲਾਰੇ ਬਾਰ ਬਾਰ, ਨਾ ਸਾਨੂੰ RO ਸਾਹਿਬ ਦਾ ਨੰਬਰ ਦੇ ਰਹੇ ਆ। ਉਹਨਾਂ ਨੇ ਸਾਨੂੰ ਰਿਕੁਐਸਟ ਕਰ 2 ਦਿਨ ਟਾਈਮ ਦਿਆ, ਅਸੀਂ ਉਹਨਾਂ ਨੂੰ 2 ਦਿਨ ਟਾਈਮ ਦੇ ਦਿੱਤਾ। ਨਹੀਂ ਉਹ ਦੇਣਗੇ, ਫਿਰ ਅਸੀਂ ਲੀਗਲ ਨੋਟਿਸ ਜੋ ਆਪਣਾ ਰੂਲਾਂ ਅਨੁਸਾਰ ਬਣਦੀ ਕਾਰਵਾਈ ਕਰਾਂਗੇ, ਇੰਟਰਸਟ ਕੇਸ ਪਾਵਾਂਗੇ ਬਈ ਇਹਨੇ ਲੇਟ ਕਿਉਂ ਕਰਿਆ, ਸਾਨੂੰ ਇੰਟਰਸਟ ਦਿਓ, ਲੇਟ ਕਿਉਂ ਕਰਿਆ ਕਰ। ਅਤੇ ਬਾਕੀ ਸਾਡੇ ਇੱਕ ਡਿਮਾਂਡ ਬਾਰ ਬਾਰ ਆ ਰਹੀ ਇੱਕ ਪੈਨਸ਼ਨ ਬੁੱਕਾਂ ਦੀ, ਉਹ ਵੀ ਅਸੀਂ ਡੀ ਨੂੰ ਟਾਈਮ ਲੈ ਕੇ ਮਿਲ ਕੇ ਉਹ ਵੀ ਮਸਲਾ ਹੱਲ ਕਰਾਵਾਂਗੇ। ਇੱਕ ਸਾਡੇ ਹੋਰ ਮੰਗ ਆ ਰਹੀ ਵੀ ਸਾਰੇ ਬੰਦੇ ਕਹਿ ਰਹੇ ਵੀ ਕੈਲੰਡਰ ਛਪਾਓ ਵੈਲਫੇਅਰ ਐਸੋਸੀਏਸ਼ਨ ਦਾ, ਉਹ ਅਸੀਂ ਵਿਚਾਰ ਵਿਚਾਰ ਕਰਕੇ ਉਹ ਵੀ ਅਸੀਂ ਅਗਲੇ ਅਗਲੇ ਵਾਰ ਕੈਲੰਡਰ ਪੇਸ਼ ਕਰ ਦਾਂਗੇ ਇਹਨਾਂ ਨੂੰ। ਅਤੇ ਇੱਕ ਸਾਡਾ ਇੱਕ ਹੋਰ ਮਸਲਾ ਮੇਨ ਆ ਪੰਜਾਬ ਗੌਰਮੈਂਟ ਨਾਲ, ਉਹ ਸਾਡਾ 2016 ਤੋਂ ਪੈਂਡਿੰਗ ਚੱਲ ਰਿਹਾ, 2016 ਤੋਂ 21 ਤੱਕ ਪੈਂਡਿੰਗ ਚੱਲ ਰਿਹਾ, 5 ਸਾਲ ਦਾ ਏਰੀਆ ਹੈ ਅਤੇ 11% ਸਾਡਾ ਡੀਏ ਪੈਂਡਿੰਗ ਪੈਂਡ ਚੱਲ ਰਿਹਾ। ਇਹਦੇ ਪਿੱਛੇ ਦੇਖਦੇ ਹਾਂ, ਕੱਲ੍ਹ ਗੌਰਮੈਂਟ ਦੀ ਮੀਟਿੰਗ ਹੈ ਪੰਜਾਬ ਸਰਕਾਰ ਦੀ, ਜੇ ਨਹੀਂ ਇਹ ਹੱਲ ਕਰਦੇ ਇਹਦੇ ਵਿੱਚ ਅਗਲੀ ਵਾਰ ਅਸੀਂ ਵਿਚਾਰ ਕਰਕੇ ਧਰਨਾ ਲਾਉਣਾ ਪੈਣਾ, ਜਲੂਸ ਕਰਨਾ ਪੈਣਾ, ਜੋ ਵੀ ਹੈ ਗੌਰਮੈਂਟ ਦੇ ਖਿਲਾਫ ਅਸੀਂ ਉਹ ਕਾਰਵਾਈ ਕਰਾਂਗੇ।
ਤੇ ਚੇਅਰਮੈਨ ਸਾਹਿਬ, ਪਹਿਲੇ ਰੈਗੂਲਰ ਮੀਟਿੰਗ ਸੀ, ਹੁਣ ਮੀਟਿੰਗ ਕਾਫੀ ਟਾਈਮ ਬਾਅਦ ਹੋਈ ਹੈ ਇਹਦੇ ਜੀ।
ਪਿਛਲੀ ਇੱਕ ਮੀਟਿੰਗ ਮਿਸ ਹੋਈ ਹੈ। ਮਿਸ ਮੀਟਿੰਗ ਦਾ ਮਤਲਬ ਇਹ ਹੈ ਪਿਛਲੇ ਥੋੜ੍ਹਾ ਜਿਹਾ ਮੌਸਮ ਮੌਸਮ ਕਰਕੇ ਸੀ, ਉਸ ਕਰਕੇ ਮਿਸ ਹੋਈ ਹੈ। ਬਾਕੀ ਸਾਡੀ ਕੋਈ ਉਹ ਨਹੀਂ ਹੈ ਮਿਸ ਕਰਨ ਦੀ, ਮੀਟਿੰਗ ਸਾਡੀ ਕੰਟੀਨਿਊ ਚਲੇਗੀ। ਬਾਕੀ ਅਸੀਂ ਇੱਕ ਗਰੁੱਪ ਬਣਾਤਾ WhatsApp message, ਹਰੇਕ ਨੂੰ ਮੀਟਿੰਗ 'ਚ ਪਾ ਦਿਆਂਗਾ ਵੀ ਇਸ ਤਰੀਕ 10 ਮੀਟਿੰਗ ਹੈ। ਉਹ ਮੈਂ ਰਾਤ ਸਾਨੂੰ ਪਾਤਾ ਸੀਗਾ, ਜਿਨ੍ਹਾਂ ਕੋਲ ਨਹੀਂ ਗਰੁੱਪ ਆਇਆ ਲਗਾ ਉਹਨਾਂ ਨੂੰ ਮੈਂ ਫੋਨ ਕਰਤੇ ਸਾਰਿਆਂ ਨੂੰ।
ਮੈਂ ਰਿਟਾਇਰ ਕਰਮਚਾਰੀ ਯੂਨੀਅਨ ਤੋਂ ਜਸਵੀਰ ਸਿੰਘ, ਵਾਈਸ ਪ੍ਰਧਾਨ, ਰਿਟਾਇਰ ਕਰਮਚਾਰੀ ਯੂਨੀਅਨ 'ਚ ਡਿਊਟੀ ਨਿਭਾ ਰਹੇ ਹਾਂ ਆਪਣੇ ਅਹੁਦੇ ਦੀ। ਇਹਨਾਂ 'ਚ ਕਰਮਚਾਰੀਆਂ ਦੀਆਂ ਅੱਜ ਮੇਰੀ ਦੇਰ ਤੋਂ ਮੰਗ ਚੱਲੀ ਆ ਰਹੀ ਸੀ ਵੀ ਸਾਡੇ ਮੈਂਬਰਾਂ ਦੇ ਔਰ ਅਹੁਦੇਦਾਰਾਂ ਦਾ ਇੱਕ ਕੈਲੰਡਰ ਜਾਰੀ ਕੀਤਾ ਜਾਵੇ। ਉਸ ਬਾਰੇ ਅੱਜ ਜਥੇਬੰਦੀ ਨੇ ਮਤਾ ਪਾਇਆ ਅਤੇ EO ਸਾਹਿਬ ਨੇ ਜੋ ਸਾਡੀ ਇੰਕਰੀਮੈਂਟ ਚਾਰ ਕਰਮਚਾਰੀਆਂ ਦੀ ਸੀ, ਉਹਦੇ ਬਾਰੇ ਸਾਨੂੰ ਦੱਸਿਆ, ਜਿਸ 'ਚ ਰਵੀਸ਼ ਕੁਮਾਰ EO ਦਾ ਸਾਡੇ ਦਾ ਰਿਟਾਇਰ ਈਓ ਦਾ ਮਤਲਬ ਏਰੀਅਰ ਵੀ ਮਿਲ ਚੁੱਕਿਆ ਉਹਨਾਂ ਨੂੰ। ਨਗਰ ਕੌਂਸਲ ਰਾਜਪੁਰਾ ਕੁਛ ਟਾਲ ਮਟੋਲ ਕਰ ਰਹੀ ਹੈ। ਜਿਹੜੇ ਅਕਾਊਂਟੈਂਟ ਸਾਹਿਬ ਹੈ, ਇਹ ਟਾਲ ਮਟੋਲ ਇਹਨਾਂ ਦੀ ਹਮੇਸ਼ਾ ਨਹੀਂ ਚੱਲਣੀ। ਇਹਨਾਂ ਨੂੰ 2 ਦਿਨ ਦਾ ਟਾਈਮ ਦਿੱਤਾ, ਅਸੀਂ ਹਫ਼ਤੇ ਬਾਅਦ ਵੀ ਸਾਨੂੰ ਇਹ ਮੰਗ ਲਾਗੂ ਨਾ ਹੋਈ, ਨਾ ਦਿੱਤਾ ਕਰਮਚਾਰੀਆਂ ਨੂੰ, ਤਾਂ ਅਸੀਂ ਰੋਸ ਵਜੋਂ ਮੁਜ਼ਾਹਰਾ ਕਰਾਂਗੇ ਜੀ।
ਕਿੱਥੇ ਮੁਜ਼ਾਹਰਾ ਕਰੋਗੇ? ਕਮੇਟੀ ਦੇ ਬਾਹਰ ਜਾਂ
ਨਗਰ ਕੌਂਸਲ, ਨਗਰ ਕੌਂਸਲ।